ਸ਼ਹੀਦ ਊਧਮ ਸਿੰਘ, ਸ਼ਹੀਦ ਊਧਮ ਸਿੰਘ की चिता पर
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਿਸਟ੍ਰਿਕਟ ਅੰਮ੍ਰਿਤਸਰ ਕੰਬੋਜ ਸਭਾ ਦਾ ਪ੍ਰਧਾਨ, ਮੇਰੇ ਨਾਲ ਸਰਦਾਰ ਮਲਕੀਤ ਸਿੰਘ ਵੱਲਾ ਜੀ ਕੌਂਸਲਰ ਸਾਹਿਬ, ਸਾਡੇ ਨਾਲ ਸੀਨੀਅਰ ਮੀਤ ਪ੍ਰਧਾਨ ਸਰਦਾਰ ਪ੍ਰਚਾਰ ਸਕੱਤਰ ਸਰਦਾਰ ਹਰਦੀਪ ਸਿੰਘ ਸਭਾ ਦੇ। ਅਸੀਂ ਅੱਜ 13 ਮਾਰਚ ਅੱਜ ਸ਼ਹੀਦ ਨੂੰ ਯਾਦ ਕਰਨ ਆਏ, ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਕਿ ਅੱਜ ਦੇ ਦਿਨ ਸ਼ਹੀਦ ਊਧਮ ਸਿੰਘ ਨੇ 13 ਮਾਰਚ ਨੂੰ ਜਨਰਲ ਡਵਾਇਰ ਦਾ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ। ਕ੍ਰਿਸਚਨ ਹਾਲ 'ਚ ਲੰਡਨ 'ਚ ਜਾ ਕੇ ਉਸ ਡਵਾਇਰ ਨੂੰ ਗੋਲੀਆਂ ਮਾਰੀਆਂ ਸੀ, ਜਿਹਨੇ 3000 ਨਿਹੱਥੇ ਲੋਕਾਂ ਨੂੰ ਜਲਿਆਂਵਾਲੇ ਬਾਗ ਮਸ਼ੀਨ ਗੰਨਾਂ ਗੋਲੀਆਂ ਨਾਲ ਭੁੰਨਤਾ ਸੀ। ਉਹਦਾ ਬਦਲਾ ਲਿਆ। ਸਾਨੂੰ ਬੜਾ ਫਖਰ ਹੈ ਕਿ ਉਹ ਸਾਡੀ ਬਰਾਦਰੀ 'ਚ ਪੈਦਾ ਹੋਇਆ ਔਰ ਸਾਨੂੰ ਬੜਾ ਇਸ ਗੱਲ ਤੇ ਅਸੀਂ ਸਾਰੀ ਜ਼ਿਲ੍ਹੇ ਦੀ ਅੰਮ੍ਰਿਤਸਰ ਕੰਬੋਜ ਸਭਾ, ਸਾਡੀ ਅੰਤਰਰਾਸ਼ਟਰੀ ਸਰਬ ਕੰਬੋਜ ਸਭਾ, ਸਾਰੇ ਅਸੀਂ ਇਕੱਠੇ ਹੋ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਸ਼ਹੀਦਾਂ ਨੂੰ ਯਾਦ ਕਰਾਂਗੇ ਤੇ ਸਾਡਾ ਨਾਂ ਉੱਚਾ ਹੋਣਾ। ਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ, ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ, ਉਹਨੂੰ ਕਦੀ ਕੋਈ ਵਿਰਸੇ 'ਚ ਉਹਨਾਂ ਦਾ ਨਾਂ ਨਹੀਂ ਲੈਂਦਾ। ਤਾਂ ਕਰਕੇ ਸ਼ਹੀਦ ਊਧਮ ਸਿੰਘ ਦੀ ਇੱਕ ਅਣਥੱਕ ਕੁਰਬਾਨੀ ਆ। ਆਪਣੇ ਦੇਸ਼ ਦੇ ਵਿੱਚ ਹੀ ਬਦਲਾ ਬੜਾ ਆਪਣੇ ਘਰ 'ਚ ਹੀ ਔਖਾ ਲਿਆ ਜਾਂਦਾ, ਪਰ ਜਦੋਂ ਕਿਸੇ ਸਮੁੰਦਰੋਂ ਪਾਰ ਧਰਤੀ ਤੇ ਜਾ ਕੇ ਬਦਲਾ ਲੈਣਾ, ਉਹ ਵੀ 21 ਸਾਲਾਂ ਬਾਅਦ, ਤੋਂ ਬੜਾ ਵਧੀਆ ਉਹਨਾਂ ਨੇ ਕੰਮ ਕੀਤਾ। ਉਹਦਾ ਕਰਕੇ ਅਸੀਂ ਉਹਨਾਂ ਨੂੰ ਯਾਦ ਰੱਖਦੇ ਹਾਂ। ਔਰ ਅਸੀਂ ਇਹ ਵੀ ਆਉਣ ਵਾਲੇ ਸਮੇਂ 'ਚ ਕਹਾਂਗੇ ਕਿ ਜਿਹੜੀਆਂ ਕੋਈ ਉਹਨਾਂ ਦੇ ਸ਼ਹੀਦਾਂ ਦੀਆਂ ਕਮੀਆਂ ਰਹਿ ਗਈਆਂ, ਅਸੀਂ ਪੂਰੀਆਂ ਕਰੀਏ। ਇੱਥੇ ਅੱਜ ਤੋਂ ਪਹਿਲੋਂ ਅਸੀਂ ਜਦੋਂ ਬੁੱਤ ਸਥਾਪਿਤ ਹੋਇਆ, ਉਦੋਂ ਸਰਦਾਰ ਨਾਥ ਸਿੰਘ ਸਾਡੇ ਸੈਂਟਰ ਦੇ ਮਿਨਿਸਟਰ, ਗ੍ਰਹਿ ਮੰਤਰੀ ਸਨ ਔਰ ਸਾਡੇ ਬੌਬੀ ਕੰਬੋਜ ਜੀ, ਦੌਲਤ ਰਾਮ ਕੰਬੋਜ ਜੀ, ਉਹਨਾਂ ਅੰਤਰਰਾਸ਼ਟਰੀ ਸਰਬ ਕੰਬੋਜ ਸਭਾ, ਜ਼ਿਲ੍ਹੇ ਦੀ ਕੰਬੋਜ ਸਭਾ ਨੇ ਬੁੱਤ ਇੱਥੇ ਸਥਾਪਿਤ ਕੀਤਾ ਸੀ। ਇਹਦੇ ਅੱਜ ਜਿਹੜੀ ਇਹਦੀ ਦਿਸ਼ਾ ਵਿਖਾ ਰਹੇ, ਉਹਨਾਂ ਨੇ ਉਸ ਟਾਈਮ ਸ਼ਹੀਦ ਊਧਮ ਸਿੰਘ ਨੇ ਇੱਥੋਂ ਦੀ ਧਰਤੀ ਦੀ ਮਿੱਟੀ ਚੁੱਕ ਕੇ ਕਸਮ ਖਾਧੀ ਸੀ ਕਿ ਜਿਹੜੇ ਗੋਰਿਆਂ ਨੇ ਮੇਰੇ ਇੰਨੇ ਹਿੰਦੁਸਤਾਨ ਪੰਜਾਬੀਆਂ ਤੇ ਜ਼ੁਲਮ ਕੀਤਾ, ਮੈਂ ਉਹਦਾ ਬਦਲਾ ਲਊਂਗਾ। ਜੋ ਇੱਥੇ ਕਿੰਤੂ ਪਰੰਤੂ ਵੀ ਲੋਕਾਂ ਕੀਤਾ ਕਿ ਫੋਟੋ ਨਹੀਂ ਸਹੀ, ਇਹ ਅਸਲੀਅਤ ਕਿਸੇ ਨੂੰ ਪਤਾ ਹੀ ਨਹੀਂ ਕਿ ਅੱਜ ਤੋਂ 70 ਸਾਲ ਆਜ਼ਾਦੀ ਨੂੰ ਹੋ ਗਏ, ਕਿਸੇ ਪੋਲੀਟੀਕਲ ਪਾਰਟੀ, ਕਿਸੇ ਪਾਰਟੀ ਨੇ ਉਹਦਾ ਬੁੱਤ ਨਹੀਂ ਲਾਇਆ। ਇਹ ਸਾਡੀ ਅੰਤਰਰਾਸ਼ਟਰੀ ਸਰਬ ਕੰਬੋਜ ਸਭਾ, ਜ਼ਿਲ੍ਹਾ ਕੰਬੋਜ ਸਭਾ ਨੇ ਇਹਦਾ ਬੁੱਤ ਲਾਇਆ। ਹੁਣ ਇਹਦੇ ਸਾਹਮਣੇ ਆ ਖਿੜਕੀਆਂ ਲਾਤੀਆਂ, ਇਹ ਬੜੀ ਨਿੰਦਣਯੋਗ ਗੱਲ ਆ। ਖਿੜਕੀਆਂ ਲਾਤੀਆਂ, ਜਦੋਂ ਉਸ ਰਸਤੇ ਥਾਣੀ ਸੰਗਤ ਜਾਂਦੀ ਸੀ ਜਲਿਆਂਵਾਲੇ ਬਾਗ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣ, ਤੇ ਇਸ ਰਸਤੇ ਆਉਂਦੀ ਸੀ ਵਾਪਸ ਤੇ ਉਹ ਬੁੱਤ ਦੇ ਦਰਸ਼ਨ ਕਰਦੀ ਸੀ। ਹੁਣ ਅਸੀਂ ਇਹ ਸਰਕਾਰ ਕੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋ ਔਰ ਇੱਥੋਂ ਦੇ ਐਮਪੀ ਸਾਹਿਬ ਔਰ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਉਹੀ ਰਾਹ ਚਾਲੂ ਕੀਤਾ ਜਾਵੇ ਜੋ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਲੋਕ ਸੰਗਤ ਮੱਥਾ ਟੇਕਣ ਆਉਂਦੀ, ਉਸ ਤੋਂ ਬਾਅਦ 'ਚ ਜਲਿਆਂਵਾਲੇ ਬਾਗ ਮੱਥਾ ਸ਼ਹੀਦ ਨੂੰ ਟੇਕਣ ਆਉਂਦੇ ਆ, ਯਾਦ ਕਰਦੇ, ਉਹਨਾਂ ਲਈ ਰਸਤਾ ਬੰਦ ਕਰਤਾ। ਇਹ ਬਿਲਕੁਲ ਮਜ਼ਾਕ ਕੀਤਾ, ਸਾਰਾ ਰਸਤਾ ਬੰਦ ਕਰਤਾ ਇਹਨਾਂ ਨੇ। ਉਧਰੋਂ ਮੋੜ ਦਿੱਤਾ ਜਾਂਦਾ, ਇੱਧਰ ਵਾਪਸ ਸੰਗਤ ਨੂੰ ਆਉਣ ਨਹੀਂ ਦਿੱਤਾ ਜਾਂਦਾ। ਕਿਸੇ ਨੂੰ ਪਤਾ ਹੀ ਨਹੀਂ ਕਿ ਸ਼ਹੀਦ ਐਡਾ ਵੱਡਾ, ਐਡੀ ਵੱਡੀ 3000 ਲੋਕਾਂ ਨੂੰ ਨਿਹੱਥਿਆਂ ਨੂੰ ਮਾਰਨ ਵਾਲੇ ਦਾ ਲੰਡਨ 'ਚ ਜਾ ਕੇ ਕੀ ਹਾਲਾ ਬਦਲਾ ਲੈਣ ਵਾਲੇ ਨਾਲ ਇਹ ਪੋਲੀਟੀਕਲ ਲੋਕ ਇਹੋ ਜਿਹਾ ਕੰਮ ਕਰਨਗੇ, ਬੜੀ ਨਿੰਦਣਯੋਗ ਗੱਲ ਆ। ਅਸੀਂ ਇਹੀ ਬੇਨਤੀ ਕਰਾਂਗੇ ਸੈਂਟਰ ਸਰਕਾਰ ਅਗਾੜੀ ਵੀ ਵੀ ਦੁਬਾਰਾ ਜਿਹੜੀ ਇਹ ਖਿੜਕੀ ਜਿਹੜੀਆਂ ਪਾਸੇ ਹਟਾਈਆਂ ਜਾਣ ਔਰ ਇਹ ਰਸਤਾ ਚਾਲੂ ਕੀਤਾ ਜਾਵੇ ਕਿ ਜੋ ਸ਼ਹੀਦ ਸਿੰਘਾਂ ਦਾ ਮਾਣ ਸਤਿਕਾਰ ਰਹਿ ਸਕੇ।
ਕਾਉਂਸਲਰ ਵੱਲਾ, ਸਰਬ ਕੰਬੋਜ ਮੀਤ ਪ੍ਰਧਾਨ।
ਜੀ।
ਜਲਿਆਂਵਾਲੇ ਬਾਗ ਦਾ ਜੋ ਜਨਰਲ ਡਵਾਇਰ ਨੇ ਇੱਥੇ ਗੋਲੀਆਂ ਚਲਾ ਕੇ ਨਿਹੱਥੇ ਲੋਕਾਂ ਨੂੰ ਜਿਹੜਾ ਇੱਥੇ ਮੌਤ ਦੇ ਘਾਟ ਉਤਾਰਿਆ ਸੀ, ਉਹਦੀ ਜਿਹੜੀ ਇੱਥੇ ਸ਼ਹੀਦ ਊਧਮ ਸਿੰਘ ਨੇ ਕਸਮ ਖਾਧੀ ਇੱਥੋਂ ਬਦਲਾ ਲੈਣ ਦੀ, ਉਹ 20 ਸਾਲ ਬਾਅਦ ਇੰਗਲੈਂਡ ਜਾ ਕੇ ਸਰ ਮਾਈਕਲ ਅਡਵਾਇਰ ਨੂੰ ਅੱਜ ਦੇ ਦਿਨ ਗੋਲੀਆਂ ਮਾਰ ਕੇ ਜਿਹੜਾ ਉਹ ਮੌਤ ਦੇ ਘਾਟ ਉਤਾਰਿਆ ਸੀ। ਉੱਥੇ ਅੱਜ ਦੇ ਦਿਨ ਹੀ ਜਿਹੜੀ ਉਹ ਮੀਟਿੰਗ ਜਿਹੜੀ ਚੱਲ ਰਹੀ ਸੀ, ਉਹਦੇ ਵਿੱਚ ਫੇਰ ਤੋਂ ਦੁਬਾਰਾ ਤੋਂ ਉਹ ਇਹ ਗੱਲ ਕਹਿ ਰਿਹਾ ਸੀ ਵੀ ਫੇਰ ਮੈਨੂੰ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਭੇਜਿਆ ਜਾਵੇ ਤੇ ਮੈਂ ਫੇਰ ਮਤਲਬ ਉਹ ਜੋ ਪਹਿਲੇ ਜਿਹੜੇ ਕੀਤਾ ਵਾ ਉਸੇ ਤਰ੍ਹਾਂ ਮੈਂ ਕਰ ਸਕਦਾ। ਪਰ ਉਸ ਟਾਈਮ ਸ਼ਹੀਦ ਊਧਮ ਸਿੰਘ ਨੇ ਜੋ ਆਪਣੀ ਸੂਝ-ਬੂਝ ਰੱਖਦਿਆਂ ਕਿਤਾਬ ਦੇ ਵਿੱਚ ਪਿਸਟਲ ਨੂੰ, ਕਿਤਾਬ ਨੂੰ ਕੱਟ ਕੇ ਉਹਦੇ ਪਿਸਟਲ ਵਿੱਚ ਰੱਖ ਕੇ ਉਹ ਜਿਹੜਾ ਮੀਟਿੰਗ ਹਾਲ ਦੇ ਵਿੱਚ ਪਹੁੰਚਿਆ ਤੇ ਉਹਨੂੰ ਇਹ ਗੱਲ ਕਰਦਿਆਂ ਸਾਰ ਹੀ ਉਹਨੂੰ ਜਿਹੜਾ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ। ਉਹ ਅੱਜ ਦੇ ਦਿਨ ਉਹਦਾ ਸ਼ਹੀਦ ਊਧਮ ਸਿੰਘ ਦਾ ਅਸੀਂ ਜਿਹੜਾ ਇਹ ਦਿਨ ਜਿਹੜਾ ਉਹ ਮਨਾ ਰਹੇ। ਅੱਜ ਦੇ ਦਿਨ ਹੀ ਇਹ ਜਿਹੜਾ ਬੁੱਤ ਸਥਾਪਿਤ ਕੀਤਾ ਸੀ ਇੱਥੇ ਰਾਜਨਾਥ ਸਿੰਘ ਨੇ, ਬੋਬੀ ਜੀ ਸਰਬ ਕੰਬੋਜ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੇ ਸਾਰਾ ਜੋ ਉੱਥੋਂ ਅਰੇਂਜਮੈਂਟ ਕੀਤਾ। ਅੰਮ੍ਰਿਤਸਰ ਦੀ ਜੋ ਸਾਡੀ ਆ ਕੰਬੋਜ ਬਰਾਦਰੀਆਂ ਦੀ ਜਿਹੜੀ ਸਭਾ ਵਾ, ਉਹਨਾਂ ਨਾਲ ਮਿਲ ਕੇ ਅੱਜ ਦਾ ਦਿਨ ਜਿਹੜਾ ਅਸੀਂ ਚੁਣਿਆ ਸੀ, ਉਹ ਅਸੀਂ ਹੁਣ ਹਰ ਸਾਲ ਅੱਜ ਦਾ ਦਿਨ ਹੀ ਇੱਥੇ ਸ਼ਰਧਾ ਦੇ ਫੁੱਲ ਭੇਟ ਕਰਕੇ ਮਨਾਉਂਦੇ ਆ। ਹੁਣ ਜਿਹੜਾ ਵਾ ਗਾਂਹ ਜਿੱਦਾਂ ਹੁਣ ਇਹ ਸ਼ਹੀਦ ਊਧਮ ਸਿੰਘ ਜੋ ਤੁਸੀਂ ਦੇਖ ਰਹੇ ਜੇ, ਜੇ ਕਿਤੇ ਕੈਮਰਾ ਮਾਰੋ ਇੱਧਰ ਨੂੰ, ਇੱਥੇ ਕੋਈ ਵੀ ਬੰਦਾ ਜਿਹੜਾ ਇੱਥੇ ਤੱਕ ਨਹੀਂ ਪਹੁੰਚਦਾ। ਸਾਲ ਬਾਅਦ ਦੋ ਤਿੰਨ ਪ੍ਰੋਗਰਾਮ ਹੁੰਦੇ ਆ, ਉਹ ਅਸੀਂ ਇੱਥੇ ਆਉਂਦੇ ਆ। ਇਹ ਜਿਹੜੀ ਖਿੜਕੀ ਲੱਗੀ ਆ, ਚਾਹੇ ਅੱਗੇ ਵੀ ਅਸੀਂ ਬੋਲਿਆ ਸੀ, ਇੱਥੋਂ ਦੇ ਜਿਹੜੀ ਪ੍ਰਸ਼ਾਸਨ ਆ, ਡੀਸੀ ਸਾਹਿਬ ਨੂੰ ਅਸੀਂ ਇਹ ਮੰਗ ਕਰਦੇ ਆ ਵੀ ਇਹ ਦੁਬਾਰਾ ਤੋਂ ਇਹ ਜਿਹੜਾ ਰਸਤਾ ਖੁਲ੍ਹਾਇਆ ਜਾਵੇ। ਇਹ ਪੋਲੀਟੀਕਲ ਕੋਈ ਇਹਨਾਂ ਦੀ ਜਿਹੜੀ ਗੇਮ ਚੱਲੀ ਆ, ਉਹ ਉਹਦੇ ਸਬੰਧ ਦੇ ਵਿੱਚ ਇਹ ਜਿਹੜਾ ਰਸਤਾ ਬੰਦ ਹੋਇਆ, ਕਿਉਂ ਵਾਪਸੀ ਜਿਹੜੀ ਆ ਉਹ ਇੱਧਰ ਦੀ ਹੈਗੀ ਸੀ ਤੇ ਉਹ ਇਸ ਕਰਕੇ ਇਹ ਬਹੁਤ ਵਧੀਆ ਜਿਹੜੀ ਚੋਣ ਜਿਹੜੀ ਇਹ ਜਗ੍ਹਾ ਦੀ ਕੀਤੀ ਸੀ ਉਹਨਾਂ ਨੇ ਮਿਲ ਕੇ, ਰਾਜਨਾਥ ਸਿੰਘ ਨੇ, ਵੀ ਇਹ ਜਗ੍ਹਾ ਜਿਹੜੀ ਤੁਹਾਨੂੰ ਬਹੁਤ ਹੀ ਵਧੀਆ, ਲੋਕ ਸਾਰੇ ਇੱਥੇ ਆਉਣਗੇ। ਅਸੀਂ ਦੇਖਿਆ ਵੀ ਆ, ਜਦੋਂ ਇਹ ਖੁੱਲ੍ਹਾ ਸੀ ਰਸਤਾ, ਉਦੋਂ ਇਹ ਲੋਕ ਗੋਰੇ ਵੀ ਆਣ ਕੇ ਇੱਥੇ ਪੜ੍ਹਦੇ ਸੀ ਥੱਲਿਓਂ ਵੀ ਇਹ ਕੌਣ ਆ। ਹੁਣ ਤੇ ਹੁਣ ਕਿਸੇ ਸਿਰਫ ਚੰਦ ਬੰਦਿਆਂ ਨੂੰ ਪਤਾ ਵੀ ਇਹ ਕਿਹੜਾ ਸ਼ਹੀਦ ਆ, ਇਹਦਾ ਕੀ ਮਤਲਬ। ਹੁਣ ਆਪਾਂ ਹੋਰ ਵੀ ਕਿਸੇ ਸਟੇਟਾਂ 'ਚ ਜਾਈਏ, ਉੱਥੇ ਆਪਾਂ ਨੂੰ ਕੀ ਪਤਾ ਲੱਗਦਾ, ਜਿੰਨਾ ਚਿਰ ਉਹ ਉੱਥੇ ਕੋਈ ਕੋਲ ਨਾ ਜਾਈਏ, ਉੱਥੇ ਪੜ੍ਹਿਆ ਨਾ ਜਾਵੇ। ਲੋਕ ਇੱਥੇ ਫੋਟੋਆਂ ਖਿੱਚਦੇ ਸੀ ਸਾਰਾ ਕੁਝ। ਹੁਣ ਤੁਸੀਂ ਇੱਥੇ ਦੇਖ ਲਓ, ਇਹ ਮੁਲਾਜ਼ਮ ਖੜ੍ਹੇ ਆ, ਇਸ ਤੋਂ ਬਾਅਦ ਤੁਸੀਂ ਆਣ ਕੇ ਇਕੱਲੇ ਦੇਖ ਲਓ ਵੀ ਐ ਨੂੰ ਆਉਣ ਦੇਣਗੇ ਤੁਹਾਨੂੰ? ਕਦੀ ਵੀ ਨਹੀਂ ਆਉਣ ਦੇਣਗੇ। ਉਹ ਅੱਜ ਦਾ ਦਿਨ ਆ, ਸਿਰਫ ਅਸੀਂ ਆਏ ਆ, ਦੇਖ ਲਓ ਕਿੰਨੇ ਕੁ ਜਾਣੇ। ਇੱਧਰ ਨੂੰ ਪੂਰੀ ਪਾਬੰਦੀ ਆ। ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਮੁੱਖ ਮੰਤਰੀ ਤੋਂ ਵੀ, ਇਹਦੇ ਵਿੱਚ ਇਨਵੋਲਵ ਹੋ ਕੇ ਇਹ ਜਿਹੜੀ ਆ ਖਿੜਕੀਆਂ ਖੁੜਕੀਆਂ ਪਰੇ ਕਰਕੇ ਇੱਧਰੋਂ ਰਸਤਾ ਦੁਬਾਰਾ ਤੋਂ ਖੋਲ੍ਹਿਆ ਜਾਵੇ, ਜੋ ਬੁੱਤ ਦੇ ਲੋਕ ਦਰਸ਼ਨ ਕਰ ਸਕਣ ਤੇ ਲੋਕਾਂ ਨੂੰ ਗਾਂਹ ਪਤਾ ਲੱਗ ਸਕੇ।
ਮੇਰਾ ਨਾਮ ਜੀ ਡਾਕਟਰ ਇਕਬਾਲ ਸਿੰਘ ਆ। ਇਸ ਤਰ੍ਹਾਂ ਕਿ ਅੱਜ ਦਾ ਜੋ ਦਿਨ ਹੈਗਾ ਨਾ, ਐਕਚੁਅਲੀ ਜਿਹੜਾ ਮਾਈਕਲ ਓਡਵਾਇਰ ਆ, ਇੱਥੇ ਕੁਝ ਲੋਕ ਮਾਰੇ ਗਏ ਸੀਗੇ, ਅੰਗਰੇਜ਼, ਪੰਜ ਅੰਗਰੇਜ਼ ਮਾਰੇ ਗਏ ਸੀ ਤੇ ਉਹ ਚਾਹੁੰਦੇ ਸੀ ਕਿ ਸਾਡੇ ਇੱਕ ਅੰਗਰੇਜ਼ ਦਾ ਮੁੱਲ ਜਿਹੜਾ ਉਹ 1000 ਇੰਡੀਅਨ ਦੇ ਬਰਾਬਰ ਆ। ਇਸ ਵਾਸਤੇ ਉਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਇੱਥੇ ਲੋਕਾਂ ਨੂੰ ਇਕੱਠਿਆਂ ਕੀਤਾ, ਇੱਕ ਬੰਦੇ ਨੂੰ ਹਾਇਰ ਕਰਕੇ ਇਕੱਠਿਆਂ ਕੀਤਾ ਔਰ ਇੱਥੇ ਗੋਲੀ ਚਲਾ ਕੇ ਬਹੁਤ ਸਾਰੇ ਇੰਡੀਅਨ ਨੂੰ ਖਤਮ ਕੀਤਾ। ਇਹ ਉਹਨਾਂ ਦੀ ਸੋਚੀ ਸਮਝੀ ਚਾਲ ਸੀ ਔਰ ਉਹਦਾ ਰਿਐਕਸ਼ਨ ਜਿਹੜਾ, ਸ਼ਹੀਦ ਊਧਮ ਸਿੰਘ ਵੀ ਉਦੋਂ ਇੱਥੇ ਬਾਗ ਦੇ ਵਿੱਚ ਹਾਜ਼ਰ ਸੀ ਔਰ ਬਕਾਇਦਾ ਪਾਣੀ ਪਿਆਉਣ ਤੇ ਡਿਊਟੀ ਸੀ, ਹੋਰ ਯਤੀਮਖਾਨੇ ਦੇ ਮੁੰਡਿਆਂ ਦੇ ਨਾਲ ਇੱਥੇ ਆਇਆ ਹੋਇਆ ਸੀ। ਨਾਲ ਦੇ ਇਹਦੇ ਸਾਥੀ ਮਰ ਗਏ, ਇਹਦੇ ਵੀ ਖੱਬੀ ਬਾਂਹ 'ਚ ਗੋਲੀ ਵੱਜੀ ਆ ਔਰ ਇਹ ਬਚ ਗਿਆ ਵਾ। ਇਸ ਦੇ ਬਾਵਜੂਦ ਵੀ ਇੱਥੇ ਜੋ ਫੱਟੜ ਸੀ ਉਹਨਾਂ ਨੂੰ ਪਾਣੀ ਵਗੈਰਾ ਪਿਆਉਂਦਾ ਰਿਹਾ, ਸਾਰੀ ਇਹਨੇ ਸਾਂਭ ਸੰਭਾਲ ਕੀਤੀ ਆ ਔਰ ਇੱਕ ਬੀਬੀ ਨੇ ਇੱਕ ਉਹਦੇ ਪਤੀ ਨੂੰ ਉਹਦੇ ਘਰ ਤੱਕ ਵੀ ਛੱਡਣ ਗਿਆ ਸੀ। ਇਹ ਇਹਨੇ ਕੀਤਾ ਔਰ ਇਹਨੇ ਇਹ ਕਸਮ ਖਾਧੀ ਕਿ ਮੈਂ ਮਾਈਕਲ ਓਡਵਾਇਰ ਨੂੰ ਨਹੀਂ ਛੱਡਾਂਗਾ। ਜਨਰਲ ਡਾਇਰ ਤੇ ਮਰ ਚੁੱਕਾ ਸੀ, 7 ਸਾਲ ਬਾਅਦ ਮਰ ਗਿਆ ਸੀ, ਮਾਈਕਲ ਓਡਵਾਇਰ ਜੀਂਦਾ ਸੀ। ਉਹਨੂੰ ਕਈ ਵਾਰੀ ਲੰਡਨ ਦੀਆਂ ਗਲੀਆਂ 'ਚ ਮਿਲਿਆ ਵੀ ਆ, ਪਰ ਨਹੀਂ, ਕਿਉਂ ਹਕੂਮਤ ਛੁਪਾ ਸਕਦੀ ਸੀ। ਇਹ ਚਾਹੁੰਦਾ ਸੀ ਕਿ ਵੱਡੇ ਇਕੱਠ ਦੇ ਵਿੱਚ ਇਹਨੂੰ ਖਤਮ ਕੀਤਾ ਜਾਏ ਔਰ ਨਾਲ ਦੀ ਨਾਲ ਸੈਕਟਰੀ ਆਫ ਸਟੇਟਸ, ਜਿਹੜਾ ਇੰਡੀਆ ਦੀਆਂ ਸਾਰੀਆਂ ਜਿੰਨੀਆਂ ਸਟੇਟ ਸੀ ਉਹਦਾ ਸੈਕਟਰੀ ਸੀ ਮਿਸਟਰ ਜੈਟਲੈਂਡ, ਉਹਨੂੰ ਵੀ ਨਾਲ ਲੈਣਾ ਚਾਹੁੰਦਾ ਸੀ। ਔਰ ਇਹ ਸੁਭਾਗਾ ਦਿਨ ਸੀ ਜਦੋਂ ਜੈਟਲੈਂਡ ਵੀ ਨਾਲ ਸੀਗਾ ਔਰ ਉਸ ਵੇਲੇ ਉਹਨੇ ਕੈਂਸਟਨ ਹਾਲ ਦੇ ਵਿੱਚ ਦੋਵਾਂ ਨੂੰ ਗੋਲੀਆਂ ਮਾਰੀਆਂ। ਹਾਂ, ਜੈਟਲੈਂਡ ਦੀ ਕਿਸਮਤ ਚੰਗੀ ਸੀ, ਉਹਦੀ ਬੇਟੀ ਨੇ ਉਹਨੂੰ ਰੁਮਾਲ ਦਿੱਤਾ ਸੀ, ਜਿਹੜਾ ਕਿ ਉਹਨੇ ਇੱਥੇ ਜੇਬ 'ਚ ਪਾਇਆ ਹੋਇਆ ਸੀ। ਉਹ ਗੋਲੀ ਜਿਹੜੀ ਉਹਨਾਂ ਦੇ ਵਿੱਚ ਫਸ ਕੇ ਰਹਿ ਗਈ, ਉਹਨੂੰ ਖਤਮ ਨਹੀਂ ਕਰ ਸਕੀ।